ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਕਰਦੇ ਹਾਂ ਜੀ ਤੁਹਾਡੇ ਆਪਣੇ ਚੈਨਲ sandhu badarpuria dairy farm ਵਿੱਚ। ਆਸ ਕਰਦੇ ਹਾਂ ਜੋ ਵੀ ਭੈਣ ਭਰਾ ਚੈਨਲ ਨਾਲ ਜੁੜੇ, ਸਾਰੇ ਹੀ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਲੱਗਦੇ ਬੈਲ ਬਟਨ ਨੂੰ ਆਲ ਸੈੱਟ ਕਰਿਓ, ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਮਿਲੇ। ਪਹੁੰਚ ਚੁੱਕੇ ਹਾਂ ਪਿੰਡ ਮਹਿਮੂਦਪੁਰਾ, ਜ਼ਿਲ੍ਹਾ ਤਰਨਤਾਰਨ ਸਾਹਿਬ ਤੇ ਤਹਿਸੀਲ ਪੱਟੀ, ਬਾਈ ਗੁਰਪ੍ਰੀਤ ਸਿੰਘ ਦੇ ਫਾਰਮ ਤੇ। ਤੇ ਵੀਡੀਓ ਨੂੰ ਐਂਡ ਤੱਕ ਵੇਖੋ, ਵੇਖ ਕੇ ਨਰਖ ਪਰਖ ਕਰਿਓ, ਕਰਕੇ ਤਸੱਲੀ ਲੈ ਕੇ ਜਾਇਓ, ਫਰਜ਼ ਬਣਦਾ ਤੁਹਾਡਾ, ਕਿਉਂਕਿ ਪੈਸੇ ਦਾ ਕੰਮ ਹੈ। ਵੀਡੀਓ ਜ਼ਰੂਰ ਅੱਗੇ ਸ਼ੇਅਰ ਕਰਿਆ ਕਰੋ, ਕਿਉਂਕਿ ਹੋਰ ਵੀ ਕਿਸੇ ਵੀਰ ਦਾ ਕੋਈ ਫਾਇਦਾ ਹੋ ਜੇ ਤੇ ਆਪਣੀ ਜਿਹੜੀ ਖਰੀਦਦਾਰੀ ਕਰ ਸਕੇ। ਤੇ ਨੀਲੀ ਰਾਵੀ ਦਾ ਜਿਹੜਾ ਨਗੀਨਾ ਕੱਢ ਮਾਰਿਆ, ਪਹਿਲਾ ਸੂਆ, ਪਲੂਣ ਕੱਟੀ ਤੇ ਗਾਂ 5 ਮਹੀਨੇ ਦੀ ਗੱਬਣ ਜਿਹੜੀ ਚੈੱਕ ਪਾਸ ਆ, ਜਿਹੜਾ ਮਰਜ਼ੀ ਭਰਾ ਚੈੱਕ ਕਰਵਾ ਕੇ ਵੀ ਖੜ ਸਕਦਾ ਏ। ਦੁੱਧ 3-4 ਕਿਲੋ ਹੈਗਾ ਝੋਟੀ ਥੱਲੇ। ਤੇ ਆਓ ਕਰੀਏ ਗੱਲਬਾਤ ਗੁਰਪ੍ਰੀਤ ਸਿੰਘ ਨਾਲ। ਬਾਈ ਗੁਰਪ੍ਰੀਤ ਸਿੰਘ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ ਸੰਧੂ।
ਚੜ੍ਹਦੀ ਕਲਾ?
ਚੜ੍ਹਦੀ ਕਲਾ ਜੀ, ਕਿਰਪਾ ਜੀ।
ਹੋਰ ਸੁਣਾਓ?
ਠੀਕ ਠਾਕ, ਚੜ੍ਹਦੀ ਕਲਾ ਜੀ।
ਅੱਜ ਇੱਕੋ ਹੀ ਆ?
ਹਾਂਜੀ, ਇੱਕ ਹੀ ਹੈ ਜੀ।
ਪਹਿਲਾ ਸੂਆ?
ਪਹਿਲੇ ਸੂਏ ਸੂਈ ਆ ਜੀ ਤੇ ਹੁਣ ਦੂਜੇ ਗਾਂ ਸੂਣਾ ਇਹਨੇ।
ਕਿੰਨੇ ਚਿਰ ਦੀ ਗੱਭ ਆ?
ਇਹ ਜੀ 5 ਮਹੀਨਿਆਂ ਦੀ ਚੈੱਕ ਪਾਸ ਆ।
ਦੁੱਧ ਕਿੰਨਾ?
ਦੁੱਧ ਜੀ ਅੱਠੀ ਵਾਰੀ 3 ਕਿਲੋ ਥਾਪੀ ਦੇ ਮਿਲਦੀ।
ਠੀਕ ਆ, ਬਾਕੀ ਥਣ ਥੁਣ ਓਕੇ ਆ? ਭਰਾ ਵਧੀਆ ਚੱਲਦੇ?
ਮੈਂ ਨਾ ਜੀ ਚਵਾ, ਹਾਂਜੀ, ਮੋਗੇ।
ਚੈੱਕ ਕਰਾ ਕੇ ਜਿਹੜਾ ਮਰਜ਼ੀ ਲੈ ਜਾਏ।
ਹਾਂਜੀ ਹਾਂਜੀ, ਲੈ ਜਾਵੇ ਜੀ ਆਪਦਾ।
ਹਾਂ, ਤੇ ਖੋਲ ਕੇ ਤੋਰਾ ਤਾਰਾ ਕਰਾਈਏ ਚੈੱਕ ਸੱਜਣੋ।
ਠੀਕ ਹੈ।
ਲਓ ਭਾਈ ਸੱਜਣੋ, ਤੋਰਾ ਕਰ ਲਓ ਚੈੱਕ, ਠੀਕ ਹੈ ਜੀ। ਤੇ ਝੋਟੀ ਚੰਗੀ ਆ, ਮੂਰਤ ਵਰਗੀ ਇੱਕ। ਲਓ ਜੀ, ਕੀ ਬਾਤਾਂ। ਮੋੜ ਲਿਓ ਬਾਈ ਗੁਰਪ੍ਰੀਤ ਸਿੰਘ। ਲਓ ਜੀ, ਕੀ ਬਾਤਾਂ। ਜਿਹੜਾ ਮਤਲਬ ਕਿ ਡੇਂਗਾ ਚੀਰ ਕਹਿ ਦਿੰਦੇ, ਬਿੱਲੀ ਮਣਕੀ ਅੱਖ, ਠੀਕ ਹੈ ਜੀ, ਉਹ ਆ। ਬਾਈ ਗੁਰਪ੍ਰੀਤ ਸਿੰਘ, ਦਾ ਮੁੱਲ ਕਿੰਨਾ ਦੀ ਦੇ ਦੇਣੀ ਹਾਂ ਨਾ ਆਪਾਂ?
ਇਹਦਾ ਜੀ ਸੰਧੂ ਸਾਹਿਬ ਜੀ ਮੁੱਲ 55 ਕਰਦੇ ਆ।
ਅੱਛਾ।
ਹਾਂਜੀ, ਜੈਸ ਨੋ ਜਿਹੜੀ ਆਪਾਂ 52,000 ਦੀ ਦੇਣੀ ਜੀ।
52 ਦੀ?
ਹਾਂਜੀ, ਲਾਸਟ 52 ਦੀ ਦੇਣੀ ਜੀ।
ਠੀਕ ਆ।
ਹਾਂਜੀ।
ਹੋ ਜਾਊਗੀ ਥੋੜਾ ਬਹੁਤਾ ਤਾਂ ਨਹੀਂ?
ਕੋਈ ਗੱਲ ਨਹੀਂ, ਕਰ ਦਾਂਗੇ ਮਾਣ ਤਾਣ ਮੌਕੇ ਤੇ।
ਮੌਕੇ ਤੇ ਹੋ।
ਜ਼ਿਆਦਾ ਨਹੀਂ ਆਪਾਂ ਕਰਨਾ, ਮੁੜ ਕੇ ਵੀਡੀਓ ਤੇ ਆਖਣਗੇ ਇਸ ਤਰ੍ਹਾਂ ਹੈ। ਜਿੰਨਾ ਆਪਾਂ ਜਾਇਜ਼ ਹੀ ਬਿਲਕੁਲ ਹੀ ਕੀਤਾ, ਦੇਣ ਲੈਣ ਵਾਲੀ ਗੱਲ ਹੀ।
ਠੀਕ ਆ।
ਹਾਂਜੀ।
ਲਓ ਭਈ ਸੱਜਣੋ, ਲੁੱਟ ਲੈ, ਮੇਲਾ ਲੁੱਟਣ ਵਾਲਾ ਹੈ। ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ।